ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਮਹੱਲਾ ਪੰਜਵਾ ਬੀਜ ਮੰਤਰ ਹਰ ਕੀਰਤਨ ਗਾਓ ਆਗੇ ਮਿਲੀ ਨਿਥਾਵੇ ਥਾਉ ਗੁਰਪੂਰੇ ਕੀ ਚਰਣੀ ਲਾਗ ਜਨਮ ਜਨਮ ਕਾ ਸੋਇਆ ਜਾਗ ਹਰ ਹਰ ਜਾਪ ਜਪਲਾ ਹਰ ਹਰ ਇੱਥੇ ਵਿਸ्राम ਲਾਉਣਾ ਹੈ ਹਰ ਹਰ ਨਹੀਂ ਕਹਿਣਾ ਹਰ ਹਰ ਜਾਪ ਜਪਲਾ ਪੂਲਾ ਬੋਲਣਾ ਗੁਰ ਕਿਰਪਾ ਤੇ ਹਿਰਦੈ ਵਾਸੈ ਭੌਜਲ ਪਾਰ ਪਰਲਾ रहाऊ नाम निधान त मन मान अटल ता छूट है माया के पटल अटल कसके बोलना पटल बोलना बोलना गोर का शब्द अमृत रस पियो ता तेरा हुई ਰਮਲ ਜੀ ਸੋਦਤ ਸੋਦਤ ਸੋਦ ਵਿਚਾਰਾ ਬਿਨ ਹਰ ਭਗਤ ਬਿਨ ਹਰ ਭਗਤ ਨਹੀਂ ਛੁਟਕਾਰਾ ਸੋ ਹਰ ਭਜਨ ਸਾਧਕ ਸੰਗ ਮਨ ਤਨ ਰਾਪੈ ਹਰ ਕੈ ਰੰਗ ਛੋੜ ਸਿਆਣਪ ਬਹੁਤ ਚਤੁਰਾਈ ਮਨ ਬਿਨ ਹਰ ਨਾਵੇ ਜਾਇ ਨ ਕਾਈ ਮਨ ਪਦ ਤੇ ਯਮ ਕਲਾ ਦਿੰਨੀ ਹੈ ਮਨ ਬਿਨ ਹਰ ਨਾਵੇ ਇਥੇ ਵਿਸਰਾਮ ਜਾਇ ਨ ਕਾਈ ਦਇਆ ਧਾਰੀ ਗੂਗਿਤ ਗੁਸਾਈ ਹਰ ਹਰ ਨਾਨਕ ਟੇਕ ਟਿਕਾਈ RAM ਕਲੀ ਮਹੱਲਾ ਪੰਜਵਾ ਸੰਤ ਕੈ ਸੰਗ RAM ਰੰਗ ਕੇਲ ਆਗੈ ਜਾਮਸ ਹੋਏ ਨ ਮੇਲ ਆਗੈ ਤਿ ਵਿਸਰਾਣ ਅਹੰ ਬੁੱਧ ਕਾ ਭਇਆ ਬినాਸ਼ ਦੁਰਮਤ ਹੋਈ ਸਗਲੀ ਨਾਸ RAM ਨਾਮ ਗੁਣ ਗਾਏ RAM ਨਾਮ ਗੁਣ ਗਾਏ ਪੰਡਿਤ RAM ਨਾਮ ਗੁਣ ਗਾਏ ਪੰਡਿਤ ਕਰਮ ਕਾਂਡ ਅਹੰਕਾਰ ਨ ਕਾਜੈ ਕੁਸਲ ਕਿਸੇਤੀ ਘਰ ਜਾਹੇ ਪੰਡਿਤ ਕਰਮ ਕਾਂਡ ਅਹੰਕਾਰ ਇਥੇ ਠਮਕ ਲਾ ਦਨੀ ਹੈ ਕਰਮਕਾਰ ਅਹੰਕਾਰ ਨ ਕਾਜੈ ਇਥੇ ਵਿਸਰਾਮ ਕੁਸਲ ਸਿਤੀ ਕਰ ਜਾਹੇ ਪੰਡਿਤ ਰਹਾਉ ਹਰ ਕਾ ਜਾਸ ਨਿਧ ਹਰ ਕਾ ਜਾਸ ਨਿਧ ਲੀਆ ਲਾਭ ਪੂਰਨ ਭਏ ਮਨੋਰਥ ਸਾਬ ਦੀ ਲਾਭ ਸਾਬ ਬੱਬੇ ਉਚਾਰਨ ਕਰਨੇ ਆ ਲਾਭ ਸਾਬ ਬੱਬੇ ਨਹੀਂ ਬੋਲੇ ਹਨ ਦੁਖ ਨਾਠਾ ਸੁਖ ਘਰ ਮਹਿ ਆਇਆ ਸੰਤ ਪ੍ਰਸਾਦ ਕਮਲ ਵਿਖਸਾਇਆ ਨਾਮ ਰਤਨ ਜਿਨ ਪਾਇਆ ਦਾਨ ਤਿਸ ਜਨ ਹੋਏ ਸਗਲ ਨਿਦਾਨ ਸੰਤੋਖ ਆਇਆ ਮਨ ਪੂਰਾ ਪਾਏ ਫਿਰ ਫਿਰ ਮਾਗਣ ਕਾਹੇ ਜਾਏ ਹਰ ਕੀ ਕਥਾ ਸੁਣਤ ਪਵਿੱਤ ਹਰ ਕੀ ਕਥਾ ਮਿਥਿ ਵਿਸਰਾਮ ਸੁਣਤ ਪਵਿੱਤ ਹਰ ਕੀ ਕਥਾ ਸੋਨਾ ਤ ਪਵਿੱਤ ਜਿਹਵਾ ਬਕਤ ਪਾਈ ਗਾਤ ਮਤ ਸੋ ਪਰਵਾਣ ਜੇ ਸੁਰ ਹਿਰਦੈ ਵਸਾਈ ਨਾਨਕ ਤੇ ਜਨ ਨਾਨਕ ਪਦ ਤੇ ਵਿਸਰਾਮ ਨਾਨਕ ਤੇ ਜਨ ਊਤਮ ਭਾਈ ਨਾਨਕ ਤੇ ਜਨ ਊਤਮ ਭਾਈ RAM ਕਲੀ ਮਹੱਲਾ ਪੰਡਵਾ ਗਹੋ ਕਰ ਪੱਕਰੀ ਨਾ ਆਈ ਹਾਥ ਗਹੋ ਕਰ ਪੱਕਰੀ ਇਥੇ ਵਿਸਰਾਮ ਨਾ ਆਈ ਹਾਥ ਪ੍ਰੀਤ ਕਰੀ ਚਾਲੀ ਨਹੀਂ ਸਾਥ ਕਹੋ ਨਾਨਕ ਜੋ ਤਿਆਗ ਦਈ ਕਹੋ ਨਾਨਕ ਜੋ ਤਿਆਗ ਦਈ ਤਾਬ ਓਹ ਚਰਣੀ ਆਏ ਪਈ ਸੁਣ ਸੰਤੋ ਨਿਰਮਲ ਵਿਚਾਰ ਰਾਮ ਨਾਮ ਬਿਨ ਗਾਤ ਨਹੀਂ ਕਾਈ ਗੁਰ ਪੂਰਾ ਭੇਟਤ ਉਦਾਰ ਰਹਾਉ ਜਬ ਉਸ ਕਾ ਕੋਈ ਦੇਵ ਮਾਨ ਤਬ ਆਪਸ ਉਪਰ ਰਖੈ ਗਮਾਨ ਜਬ ਉਸ ਕਾ ਕੋਈ ਮਨ ਪਰਹਰੈ ਤਬ ਓਹ ਸੇਵ ਤਬ ਓਹ ਸੇਵਕ ਸੇਵਾ ਕਰੈ ਤਬ ਓਹ सेवक सेवा ਕਰੈ ਮੁਖ ਬਿਰਾਵੈ ਅੰਤ ਠਗਾਵੈ ਇਕਤ ਠੌਰ ਉਹ ਕਹੀ ਨ ਸਮਾਵੈ ਉਣ 모ਹੇ ਬਹੁਤੇ ਬ੍ਰਹਮੰਡ ਰਾਮਜਨੀ ਕੀਨੀ ਖੰਡ ਖੰਡ ਜੋ ਮਾਗੈ ਸੋ ਭੁਖਾ ਰਹੈ ਇਸ ਸੰਗ ਰਾਚੈ ਸੁ ਕਛੂ ਨ ਲਹੈ ਇਸਹਤਿਆਗ ਸਤ ਸੰਗਤ ਕਰੈ ਵਡਭਾਗੀ ਨਾਨਕ ਓਹ ਤਰੈ RAMKALI mahalla 5 ਆਤਮ ਰਾਮ ਸਰਬ ਮਹ ਪੇਖ ਪੂਰਨ ਪੂਰ ਰਹਾ ਪ੍ਰਭ ਏਕ ਰਤਨ ਅਮੋਲ ਹਿਰਦੈ ਮਹ ਜਾਨ ਆਪਣੀ ਵਸਤ ਤੂੰ ਆਪ ਪਛਾਨੀ ਪੀ ਅੰਮ੍ਰਿਤ ਸੰਤਨ ਪਰਸਾਦ ਵੱਡੇ ਭਾਗ ਹੋਵਹਿ ਤਉ ਪਾਈਐ ਵੱਡੇ ਭਾਗ ਹੋਵਹਿ ਤਉ ਪਾਈਐ ਬਿਨ ਜਿह्वा ਕਿਆ ਜਾਣੈ ਸਵਾਦ ਬਿਨ ਜਿह्ਵਾ ਕਿਆ ਜਾਣੈ ਸਵਾਦ ਰਹਾ 8 10 ਬੇਦ ਸੁਨੇ ਕਹਿ ਡੋਰਾ ਹਾਂਜੀ 8 10 8 ਕਸਕੇ ਬੋਲਨਾ 10 ਬੋਲਨਾ ਸੰਬੰਧਕ ਪਾਠ ਹੈ 8 10 ਬੇਦ ਇਥੇ ਵਿਸਰਾਮ ਸੁਨੇ ਕਹਿ ਡੋਰਾ ਕੋਟ ਪ੍ਰਗਾਸ ਨਾ ਦਿਸੈ ਅੰਧੇਰਾ ਕੋਟ ਪ੍ਰਕਾਸ਼ ਇਥੇ ਮਿਸ਼ਰਾ ਨਾ ਦਿਸੈ ਅੰਧੇਰਾ ਪਸੂਪਰੀਤ ਕਾਸ ਸੰਗ ਰਚੈ ਜਿਸ ਨਹੀਂ 부ਝਾਵੇ ਸੋ ਕਿਤ ਵਿਦ 부ਝਾ ਜਿਸ ਨਹੀਂ 부ਝਾਵੇ 부ਝਾਵੇ ਕਸ ਕੀ ਬੋਲਨਾ ਜਿਸ ਨਹੀਂ 부ਝਾਵੇ ਸੋ ਕਿਤ ਵਿਦ 부ਝਾ 부ਝਾ ਵਿਕਸ ਕੀ ਬੋਲਨਾ ਜੇ ਸਨਹੀ ਬੁਝਾਵੈ ਸੋ ਕੀਤ ਵਿਦ ਬੁਝੈ ਜਾਨਣ ਹਾਰ ਰਹਿਆ ਪ੍ਰਭ ਜਾਨ ਓਤ ਕੋਤ ਭਗਤਨ ਸੰਗਾਨ ਬਿਗਸ ਬਿਗਸ ਆਪਣਾ ਪ੍ਰਭ ਗਾਵਹਿ ਗਾਵਹਿ ਬਿਗਸ ਬਿਗਸ ਆਪਣਾ ਪ੍ਰਭ ਗਾਵਹਿ ਨਾਨਕ ਤਿਸ ਜਮ ਨੇੜ ਨ ਆਵਹਿ ਤਿਸ ਨੀ ਨਾਨਕ ਤਿੰਨ ਜਮ ਨੇੜ ਨ ਆਵਹਿ ਰਾਮ ਕਲੀ ਨਾਨਕ ਪਾਤੀ ਵਿਸਰਾਵ ਰਾਮ ਕਲੀ ਮਹੱਲਾ ਪੰਜਵਾ ਦਿਨੋ ਨਾਮ ਕੀਓ ਪਵਿੱਤਾ ਹਰ ਤਨ ਰਾਸ ਨਿਰਾਸ ਇਹ ਬਿੱਤ ਕਾਟੀ ਬੰਦ ਹਰ ਸੇਵਾ ਲਾਈ ਹਰ ਹਰ ਭਗਤਾ RAM ਗੁਣ ਗਾਏ ਬਾਜੀ ਅਨਹਦ ਬਾਜਾ ਰਸਕ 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 ਗੁਣ ਗਾਵਹਿ ਹਰ ਜਾਨਾ ਆਪਣਾ ਗੁਰਦੇਵ ਨਿਵਾਜਾ ਰਹਾਉ ਆਏ ਬਨਿਓ ਪੂਰਬਲਾ ਭਾਗ ਜਨਮ ਜਨਮ ਕਾ ਸੋਇ ਜਾਗ ਕਈ ਗਿਲਾਣਾ ਸਾਧਕੈ ਸੰਗ ਮਾਨ ਤਨ ਰਤੂ ਹਰ ਕੈ ਰੰਗ ਰੱਖੀ ਰੱਖਣਹਾਰ ਦਿਆਲ ਨਾ ਕਿਛ ਸੇਵਾ ਨਾ ਕੇਛ ਕਾਲ ਕਰ ਕਿਰਪਾ ਪ੍ਰਭ ਕੀਨੀ ਦਇਆ ਬੂਡਤ ਦੁਖ ਮਹਿ ਕਾੜ ਲਿਆ ਸੁਣ ਸੁਣ ਉਪਜਿਉ ਮਨ ਮਹਿ ਚਾਵ ਆਠ ਪਹਿਰ ਹਰ ਕੀ ਗੁਣ ਗਾਉ ਗਾਉਤ ਗਾਵਤ ਪਰਮਗਤ ਪਾਈ ਗੁਰ ਪ੍ਰਸਾਦ ਨਾਨਕ ਲਿਵ ਲਾਈ ਰਾਮ ਕਲੀ ਮਹੱਲਾ ਪੰਜਵਾ ਕੌਡੀ ਬਦਲੇ ਤਿਆਗੈ ਰਤਨ ਸੂੜ ਜਾਏ ਤਾਹੂ ਕਾ ਜਤਨ ਸੋ ਸੰਚੈ ਜੋ ਹੋਛੀ ਬਾਤ ਮਾਇਆ ਮੋਹਿਆ ਟਿੱਡੋ ਜਾਤ ਮਾਇਆ ਮੋਹਿਆ ਊੜਾ ਦੀਰਗ ਲਾ ਕੇ ਉਚਾਰਨ ਕਰਨਾ ਮਾਇਆ ਮੋਹਿਆ ਇਥੇ ਵਿਸਰਾਮ ਟੇਡੋ ਡੱਡਾ ਨਹੀਂ ਬੋਲਣਾ ਟੱਡਾ ਉਚਾਰਨ ਕਰਨਾ ਟੇਡਾ ਉਜਾਤ ਮਾਇਆ ਮੋਹਿਆ ਟੇਡਾ ਉਜਾਤ ਅਭਾਗੇ ਤੈ ਲਾਜ ਨਾਹੀ ਹੇ ਵਿਸਰਾਮ ਅਭਾਗੇ ਪਦ ਤੇ ਲਾਉਣਾ ਹੈ ਅਭਾਗੇ ਤੈ ਲਾਜ ਨਾਹੀ ਸੁਖ ਸਾਗਰ ਪੂਰਨ ਪਰਮੇਸ਼ਰ ਹਰ ਨਾ ਚੇਤਿਓ ਮਨ ਮਾਹੀ ਰਹਾਉ ਅੰਮ੍ਰਿਤ ਕਉਰਾ ਵਿਖਿਆ ਮੀਠੀ ਸਾਖਤ ਕੀ ਵਿਦ ਨੈਨੋ ਢੀਠੀ ਕੂੜ ਕਪਟ ਅਹੰਕਾਰ ਰੀਝਾਨਾ ਨਾਮ ਸੁਣਤ ਜਨ ਵਿਛੂ ਡਸਾਨਾ ਨਾਮ ਸੁਨਤ ਕੋੜ ਦੇ ਵਿੱਚ ਕਪਟ ਦੇ ਛਲ ਦੇ ਵਿੱਚ ਹੰਕਾਰ ਦੇ ਵਿੱਚ ਤੇਲੀ ਜਾਣਾ ਪ੍ਰਸੰਨ ਹੁੰਦਾ ਹੈ ਜਦੋਂ ਨਾਮ ਸੁਣਨ ਦੀ ਗੱਲ ਆਉਂਦੀ ਹੈ ਜਨ ਮਾਨੋ ਵਿਚੂ ਡਸਣਾ ਮਾਨੋ ਜਿਵੇਂ ਵਿਚੂ ਡੰਗ ਮਾਰਦਾ ਨਾ ਠੂਹਾਂ ਲੜ ਜਾਂਦਾ ਇਓ ਹਾਲਤ ਹੋ ਜਾਂਦੀ ਹੈ ਨਾਮ ਸੁਨਤ ਜਨ ਵਿਚੂ ਅਡਸਾਨਾ ਸੁਨਤ ਨਾਣਾ ਨਹੀਂ ਬੋਲਣਾ ਨਾਮ ਸੁਨਤ ਇਥੇ ਵਿਸਰਾਮ ਜਨ ਜਾਨਦਾਰਤਾ ਮਾਨੋ ਵਿਚੂ ਅਡਸਾਨਾ ਵਿਚੂ ਕਸ ਕੇ ਬੋਲਣਾ ਐਡਾ ਬੋਲ ਕੇ ਉਚਾਰਨ ਕਰਨਾ ਵਿਚੂ ਅਡਸਾਨਾ ਮਾਇਆ ਕਾਰਨ ਸਦ ਹੀ ਝੂਰੈ ਮਨ ਮੁਖ ਕਬਹਿ ਨ ਉਸਤਤ ਕਰੈ ਇਹ ਪਾਠ ਇਸੇ ਤਰ੍ਹਾਂ ਹੀ ਚਾਰਨ ਕਰਨਾ ਹੈ ਮਾਨ ਮੁਖ ਨੰਨੇ ਨੂੰ ਜਿੱਥੇ ਸਿਆਰੀ ਹੋਵੇ ਉਹ ਵੱਖਰਾ ਪਾਠ ਕਰਨਾ ਹੈ ਮਾਨ ਮੁਖ ਕਬਹਿ ਨ ਉਸਤਤ ਕਰੈ ਬਸ ਇੱਕ ਇੱਕ ਪਾਠ ਹੈ ਦੀਵਗੰਦਾਰੀ ਰਾਗ ਦੇ ਵਿੱਚ ਮੇਰੇ ਮਾਨ ਮੁਖ ਹਰ ਹਰ ਕਰੀ ਹੈ ਨਿਰਪਉ ਨਿਰੰਕਾਰ ਦਾਤਾਰ ਤਿਸ ਸਿਓ ਪ੍ਰੀਤ ਨਾ ਕਰੈ ਗਾਵਾਰ ਯਾਨੀ ਉਹ ਮਨ ਦੇ ਨੰਨੇ ਨੂੰ ਸਿਆਰੀ ਨਹੀਂ ਹੈ ਉਹ ਬਸ ਵੱਖਰਾ ਪਾਠ ਕਰਨਾ ਹੈ ਬਾਕੀ ਨੰ ਮੰਮਾ ਨੰਨੇ ਨੂੰ ਸਿਆਰੀ ਮਾਨ ਮੁਖ ਜਿੱਥੇ ਆਵੇ ਉਹ ਵੱਖਰਾ ਪਾਠ ਕਰਨਾ ਇੱਕੋ ਪੰਕਤੀ ਹੈ ਜਿੱਥੇ ਨੰਨੇ ਨੂੰ ਸਿਆਰੀ ਨਹੀਂ ਪਰ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਵੀ ਇਹ ਵੱਖਰਾ ਪਾਠ ਕਰਨਾ ਹੈ ਮਾ ਮੇਰੇ ਮਾਨਾ ਮੁਖ ਹਰ ਹਰ ਕਰੀਐ ਨਿਰਭਉ ਨਿਰੰਕਾਰ ਦਾਤਾਰ ਤਿਸ ਸਿਓ ਪ੍ਰੀਤ ਨ ਕਰੈ ਗਵਾਰ ਸਭ ਸਭ ਸਾਹ ਸਿਰ ਸਭ ਸਾਹ ਸਿਰ ਸਾਚਾ ਸਾਹ ਵੇ ਮੁਹਤਾਜ ਵੇ ਮੁਹਤਾਜ ਪੂਰਾ ਪਾਤ ਸਾਹ ਮੋਹ ਮਗਨ ਲਪਟਿਓ ਭ੍ਰਮ ਗ੍ਰਹਿ ਗ੍ਰਹਿ ਗਿਰਾ ਗਗੇ ਦੇ ਵਿੱਚ ਡੈਸ਼ ਦੇ ਕੇ ਗੇ ਗੇ ਰਹਿ ਗਿਰਾ ਮੋਹ ਮਗਨ ਲਪਟਿਓ ਭ੍ਰਮ ਗ੍ਰਹਿ ਨਹੀਂ ਗ੍ਰਹਿ ਨਹੀਂ ਗਿਰਾ ਗਗੇ ਸਿਹਾਰੀ ਗੇ ਰਹਿ ਗਿਰਾ ਮੋਹ ਮਗਨ ਲਪਟਿਓ ਭ੍ਰਮ ਗਿਰਹ ਨਾਨਕ ਤਰੀਐ ਤੇਰੀ ਮਿਹਰ ਮਿਹਰ ਉਚਾਰਨ ਕਰਨਾ ਛੇਤੀ ਮਿਹਰ ਲਾ ਨਹੀਂ ਲਾਉਣੀ ਨਾਨਕ ਤਰੀਐ ਤੇਰੀ ਮਿਹਰ ਸਿਰਿ ਸਹਜ ਪਾਠੀ ਸੇਵਾ ਸਿਰਿ ਸਹਜ ਪਾਠ ਸੇਵਾ